ਆਪਣੇ ਕੋਲੇ ਨਾ ਸ਼ੈਵਰਲੇਟ ਦੀ ਬੀਟ ਗੱਡੀ ਆਈ ਆ। ਇਹਦਾ ਨਾ ਟੈਪਟ ਕਵਰ ਦਾ ਕਰੈਕ ਹੋ ਗਿਆ। ਟੈਪਟ ਕਵਰ ਕਰੈਕ ਹੋਣ ਦੇ ਨਾਲ ਆਹ ਮੋਬਿਲ ਆਉਣ ਲੱਗ ਗਿਆ। ਇੱਧਰਲੇ ਪਾਸੇ ਨਾ ਇਹਦੇ ਇੰਜੈਕਟਰ ਨਹੀਂ ਨਿਕਲਦੇ ਸੀ, ਮਾਰ ਮਾਰ ਸੱਟਾਂ ਕਿਸੇ ਨੇ, ਆਹ ਦੇ ਸੱਟਾਂ ਕਿਸੇ ਨੇ ਮਿਸਤਰੀ ਨੇ, ਤੇ ਇਹਦੇ ਨਾਲ ਨਾਲੇ ਤਾਂ ਟੈਪਟ ਕਵਰ ਭੰਨਤਾ ਜੀ ਇੱਥੋਂ, ਉਹਦੇ ਟੈਪਟ ਕਵਰ ਭੰਨਤਾ। ਹੁਣ ਟੈਪਟ ਕਵਰ ਬਦਲਣ ਲੱਗੇ ਤੇ ਨਾਲੇ ਇੱਕ ਜੁਗਾੜ ਹੋਰ ਦੇਸੀ ਕੀਤਾ। ਤੇ ਆ ਰਿਹਾ ਜਿਹੜਾ ਦੇਸੀ ਸਟੱਡ ਦੀਂਦਾ ਤੁਹਾਨੂੰ, ਆ ਰੇ, ਤੇ ਨਾਲੇ ਸਾਹਮਣੇ ਦੀਂਦੀ ਤੁਹਾਨੂੰ ਐਮਸੀ ਲੱਗੀ ਹੋਵੇ। ਇਹ ਸਟੱਡ ਦੇਸੀ ਮਾਰ ਕੇ ਤੇ ਐਮਸੀ ਲਾਤੀ ਕਿਸੇ ਨੇ। ਇਹ ਐਮਸੀ ਨਾਲ ਨਹੀਂ ਖੜਦੇ ਖੁੜਦੇ ਬਾਈ ਜੀ ਲੀਕ ਹੋਣ। ਆ ਤੁਹਾਡੇ ਸਾਹਮਣੇ ਕਿੰਨਾ ਤੇਲ ਲੀਕ ਹੋਈ ਜਾਂਦਾ ਨੇ, ਆਹ ਦੇਖੋ ਕਿੰਨਾ ਤੇਲ ਡਿੱਗੀ ਜਾਂਦਾ, ਤੇ ਇਹ ਨਹੀਂ ਲੀਕ ਹਟਦੇ ਕਿ। ਫੇਰ ਹੁਣ ਆਪਾਂ ਇਹਦਾ ਕੀ ਇਲਾਜ ਸਹੀ ਕਰਨ ਲੱਗੇ? ਇਹਦਾ ਸਹੀ ਇਲਾਜ ਆਪਾਂ ਟੈਪਟ ਕਵਰ ਲਿਆ ਸੈਕਿੰਡ ਹੈਂਡ ਆ ਦੇ, ਸੈਕਿੰਡ ਹੈਂਡ ਲਿਆ ਟੈਪਟ ਕਵਰ, ਟੈਪਟ ਕਵਰ ਚੇਂਜ ਕਰਾਂਗੇ, ਕੇਮਾਂ ਲਾ ਦਾਂਗੇ ਉਸ ਟੈਪਟ ਕਵਰ ਦੀਆਂ, ਗਰਾਰੀਆਂ ਉਹਦੀਆਂ ਲਾ ਦਾਂਗੇ। ਤੇ ਆ ਫਿਰ ਟੈਪਟ ਕਵਰ ਜਿਹੜਾ ਇੱਥੋਂ ਕਰੈਕ ਹੋ ਗਿਆ ਇਹਦੇ, ਇਹ ਤੇ ਕਿਸੇ ਨੇ ਨਾਟ ਲਾਤਾ ਵੱਡਾ ਜੀ, ਨਾਟ ਵੱਡਾ ਦਾ ਕਾਰਨ ਆਹ ਪਲੇਟ ਦਾ ਕੰਨ ਟੁੱਟ ਜਾਂਦਾ ਟੈਪਟ ਕਵਰ ਦਾ। ਕੰਨ ਟੁੱਟਣ ਦੀ ਵਜ੍ਹਾ ਦੇ ਨਾਲ ਇਹ ਉੱਪਰ ਤੇਲ ਆ ਜਿਹੜਾ ਆਇਲ ਪੰਪ ਦਾ ਸੁਰਾਖ, ਇੱਥੋਂ ਤੇਲ ਚੱਲਦਾ ਹੁੰਦਾ, ਇੱਥੋਂ ਹੀ ਸੁਰਾਖ ਵਿੱਚ ਨਹੀਂ ਤੇਲ ਚੱਲਦਾ ਨਾ ਆਇਲ ਪੰਪ, ਇਹ ਫਿਰ ਇੱਥੋਂ ਟੁੱਟ ਜਾਂਦਾ ਜਦੋਂ ਆਏ ਨੁੱਕਰ ਦੇ ਵਿੱਚੋਂ, ਫਿਰ ਇਹ ਜੋੜ 'ਚ ਤੇਲ ਲੀਕ ਹੋਣ ਲੱਗ ਜਾਂਦਾ ਆਇਲ ਪੰਪ ਦੇ। ਇਹਦੇ ਕਾਰਨ ਹੁਣ ਟੈਪਟ ਕਵਰ ਹੀ ਪੂਰਾ ਕੰਪਲੀਟ ਕਰਨ ਲੱਗਿਆ ਜੀ, ਇਹ ਸੈਕਿੰਡ ਹੈਂਡ ਪਾਉਣ ਲੱਗਿਆ। ਆਹ ਦੇ ਆਹ ਦੇਖੋ ਪਿਆ, ਆਹ ਦਿਖਾ, ਆਹ ਦੇ ਨੇੜੇ ਆ, ਆਹ ਦੇ ਐਮਸੀ ਲਾਈ, ਆਹ ਦੇ ਐਮਸੀ ਲਾਈ, ਸਟਾਰਟ ਮਾਰ ਕੇ ਨਾ ਕਹਿਣੇ, ਆਹ ਦੇ ਐਮਸੀ ਲਾਤੀ, ਇਹਦੇ ਕਾਰਨ ਆ ਸਾਰਾ ਟੁੱਟ ਗਿਆ। ਦੇ ਆਹ ਦੇ ਇੱਥੋਂ ਲੀਕ ਹੋਏ ਤਾਂ ਨਹੀਂ ਆਪਾਂ ਹੁਣ ਇਹਦਾ ਟੈਪਟ ਕਵਰ ਚੇਂਜ ਲੱਗੇ ਪੂਰਾ ਕਰਨਾ, ਇਸੇ ਗੱਲੋਂ ਲੱਗੇ ਟੈਪਟ ਕਵਰ ਚੇਂਜ ਕਰਨਾ। ਤੇਲ ਸੀ ਲੀਕ ਵਾਲਾ, ਇੱਧਰ ਲੀਕਿੰਗ ਦਿਖਾ।
ਠੀਕ ਹੈ, ਠੀਕ ਹੈ ਜੀ।
ਆਹ ਲੀਕਿੰਗ ਸਾਰੀ ਬਾਹਰ, ਇਹ ਤਾਂ ਨਹੀਂ ਲੀਕਿੰਗ ਵਾਲੀ ਹੋਈ ਜਾਂਦੀ ਸੀ, ਹਾਂਜੀ ਓਕੇ ਜੀ, ਕਰ ਦੇ ਆ ਵੇ ਦੋਸਤੋ, ਆ ਦੇ ਆ ਲੱਗੀ ਕੱਢੀ ਐਮਸੀਲ ਵਿੱਚੋਂ।
ਬਹੁਤ ਮੰਦੀ ਹਾਲਤ ਆ।
ਆ ਜੈਨ ਵੀ ਇੱਕ ਦੋਸਤੋ ਦੋ ਪਾਇਆ ਦੇ ਬ੍ਰੇਕਾਂ ਵਾਲੇ ਪੰਪ ਦੇ ਵਿੱਚ, ਇੱਕ ਆ ਰਿਹਾ, ਆਹ ਦੇ ਜੈਨ ਲੱਗਿਆ ਤੇ ਇੱਕ ਆ ਰਿਹਾ, ਜੈਨ ਵੀ ਦੋ ਪਾਏ ਇਹ ਚ। ਇੰਪੋਰਟੈਂਟ ਗੱਲ ਇੱਕ ਹੋਰ, ਇੱਕ ਜੈਨ ਲੈ ਜੈਨ ਦੋ ਪਾ ਕੇ ਕਿਸੇ ਨੇ ਕੱਸਤੇ ਵੀ ਲੀਕ ਹਟ ਜੇ, ਉੱਤੋਂ ਐਮਸੀ ਲਾਤੀ। ਐਮਸੀ ਲਾਣ ਕਾਹਨੂੰ ਬਾਈ ਜੀ ਤੇਲ ਲੀਕ ਹਟਦੇ ਆ। ਇੱਕ ਇੰਪੋਰਟੈਂਟ ਗੱਲ ਤੁਹਾਨੂੰ ਹੋਰ ਦੱਸੀਏ, ਇੱਕ ਸਭ ਤੋਂ ਵੱਡੀ ਮੇਨ ਗੱਲ, ਆਪਾਂ ਤੇ ਟੈਪਟ ਕਵਰ ਨਾ ਉਹੀ ਚੱਕ ਲਿਆ, ਆਹ ਦੇ ਕੋਈ ਟਾਈਮਿੰਗ ਪਲੇਟ ਨਹੀਂ ਚੱਕੀ ਖੋਲੀ, ਕੋਈ ਇੰਜਨ ਦਾ ਪੈਰ ਨਹੀਂ ਖੋਲਿਆ, ਦੇਖ ਲਓ ਤੁਹਾਡੇ ਸਾਹਮਣੇ, ਤੇ ਥੱਲੇ ਚੈਂਬਰ ਨਹੀਂ ਖੋਲਿਆ। ਨਹੀਂ ਇਹਦੇ ਗੱਡੀ ਦੇ ਚੈਂਬਰ ਖੋਲ ਕੇ ਚੈਂਬਰ ਖੋਲ ਕੇ ਆਇਲ ਪੰਪ ਲਾ ਕੇ ਟਾਈਮਿੰਗ ਪਲੇਟ ਜੈਨ ਨਿਕਲ ਕੇ ਵਿੱਚੋਂ ਫੇਰ ਪੈਂਦਾ ਜੀ, ਇਹ ਨਿਕਲਦਾ ਹੁੰਦਾ। ਤੇ ਆਪਾਂ ਸਹੀ ਮੈਨੇ ਇਹਦਾ ਊਂ ਚੱਕ ਲਿਆ ਦੇ ਆ ਜੈਨ ਪਾ ਕੇ ਨਵਾਂ ਆਪਾਂ ਫਿੱਟ ਕਰ ਦੇਣਾ ਹੁਣ ਜਿਹਾ ਕਰਾਣਾ ਸੈਕਿੰਡ ਹੈਂਡ ਤੇ। ਠੀਕ ਆ ਜੀ।
ਤੇ ਹੁਣ ਟੈਪਟ ਕਵਰ ਆਪਾਂ ਲਾਵਾਂਗੇ ਆ ਸੈਕਿੰਡ ਹੈਂਡ ਧੋ ਕੇ ਆਹ ਆਹ ਟੈਪਟ ਕਵਰ ਲਾਉਣਾ, ਧੋ ਸਵਾਰ ਕੇ ਬਣਾ ਦਾਂਗੇ ਵਧੀਆ ਆਪਾਂ ਇਹਨੂੰ। ਆਹ ਦੇ ਤੇ ਆਹ ਚੀਜ਼ ਦੇ ਵਿੱਚ ਕੰਨ ਟੁੱਟ ਗਏ ਇੱਥੋਂ। ਆਹ ਦੇ ਆਹ ਤੋੜਤੀ ਉਹਦੀ, ਕਰੈਕ ਹੋ ਗਈ ਸੀ ਇੱਥੋਂ ਤੇ ਉਹਦੇ ਕਾਰਨ ਲੀਕ ਹੋਈ ਆ ਉਹ ਤੇਲ ਸਾਰਾ।